ਜੇ ਤੁਸੀਂ ਇਸ ਤਿਉਹਾਰਾਂ ਦੇ ਮੌਸਮ ਦੇ ਵਿੱਚ ਗੱਡੀ ਖਰੀਦਣ ਦਾ ਸੋਚ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਬਹੁਤੀ ਚੰਗੀ ਨਹੀਂ ਹੈਗੀ। ਸਰਕਾਰ ਨੇ ਗੱਡੀਆਂ, ਸਕੂਟਰਾਂ, ਮੋਟਰਸਾਈਕਲਾਂ ਦੇ ਉੱਪਰ ਟੈਕਸ ਵਧਾ ਦਿੱਤਾ ਹੈ, ਜਿਹਦੇ ਵਿੱਚ ਚਾਰ ਪਹੀਆ ਵਾਹਨ ਤੇ ਦੋ ਪਹੀਆ ਵਾਹਨ ਦੋਵੇਂ ਸ਼ਾਮਲ ਨੇ। ਜਿਹੜੀ ਗੱਡੀਆਂ ਪੰਦਰਾਂ ਲੱਖ ਤੋਂ ਥੱਲੇ ਨੇ, ਉਸ ਦਾ ਜਿਹੜਾ ਟੈਕਸ ਹੈ ਸੱਤ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਵਧਾ ਦਿੱਤਾ ਗਿਆ ਹੈ। ਜੀ ਹਾਂ, ਗੱਡੀਆਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ ਸਣੇ ਲੁਧਿਆਣੇ ਦੇ ਵਿੱਚ ਮਹਿੰਗੀਆਂ। ਲੁਧਿਆਣੇ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੱਡੀਆਂ ਵਿਕਦੀਆਂ ਨੇ ਤੇ ਲੁਧਿਆਣੇ ਦੇ ਵਿੱਚ ਇਸ ਦਾ ਸਭ ਤੋਂ ਵੱਡਾ ਅਸਰ ਪੈਣ ਵਾਲਾ ਹੈ। ਤਿਉਹਾਰਾਂ ਦੇ ਮੌਸਮ ਆਉਂਦੇ ਹੀ ਪੰਦਰਾਂ ਲੱਖ ਤੋਂ ਥੱਲੇ ਦੀ ਜਿਹੜੀ ਗੱਡੀ ਹੈ, ਉਹ ਸੱਤ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਮਹਿੰਗੀ ਹੋਣ ਜਾ ਰਹੀ ਹੈ। ਇਸ ਦੇ ਉੱਪਰ ਟੈਕਸ ਜਿਹੜਾ ਹੈ ਉਹ ਵਧਾ ਦਿੱਤਾ ਗਿਆ ਹੈ। ਅਖੀਰਲੀ ਵਾਰ ਜਿਹੜਾ ਰੋਡ ਟੈਕਸ ਵਧਾਇਆ ਗਿਆ ਸੀ, ਵੀਹ ਸੌ ਇੱਕੀ ਦੇ ਵਿੱਚ ਵਧਾਇਆ ਗਿਆ ਸੀ, ਲੇਕਿਨ ਹੁਣ ਇਸ ਨੂੰ ਇਮੀਡੀਏਟ ਇਫੈਕਟ ਦੇ ਨਾਲ ਤਿਉਹਾਰਾਂ ਤੋਂ ਪਹਿਲਾਂ ਹੈ ਰੋਡ ਟੈਕਸ ਜਿਹੜਾ ਹੈ ਵਧਾ ਦਿੱਤਾ ਗਿਆ ਹੈ। ਤਿਉਹਾਰਾਂ ਦੇ ਸਮੇਂ ਹੀ ਜਿਹੜੀ ਗੱਡੀਆਂ ਨੇ ਸਭ ਤੋਂ ਜ਼ਿਆਦਾ ਵਿਕਦੀਆਂ ਨੇ, ਸੋ ਇਹ ਜਿਹੜੀ ਖਬਰ ਹੈ ਜਿਹੜੇ ਗੱਡੀ ਲੈਣ ਦੇ ਇੱਛੁਕ ਸੀਗੇ ਉਹਨਾਂ ਲਈ ਬਹੁਤੀ ਚੰਗੀ ਨਹੀਂ ਹੈ। ਲੇਕਿਨ ਜਿਹੜੀ ਗੱਡੀਆਂ ਪੰਦਰਾਂ ਲੱਖ ਤੋਂ ਲੈ ਕੇ ਪੱਚੀ ਲੱਖ ਦੇ ਵਿੱਚ ਹੋਣਗੀਆਂ, ਉਸ ਦੀ ਵਿੱਚ ਜਿਹੜਾ ਇੱਕ ਫੀਸਦੀ ਟੈਕਸ ਹੈ ਉਹ ਲੱਗੇਗਾ, ਯਾਨੀ ਕਿ ਉਹ ਗੱਡੀ ਜਿਹੜੀ ਪੱਚੀ ਲੱਖ ਤੋਂ ਥੱਲੇ ਥੱਲੇ ਹੋਵੇਗੀ, ਯਾਨੀ ਚੌਵੀ ਤੇ ਪੱਚੀ ਲੱਖ ਦੇ ਜਿਹੜੀ ਵਿੱਚ ਹੈਗੀ ਹੈ ਗੱਡੀ, ਉਸ ਦਾ ਟੈਕਸ ਲਗਭਗ ਪੱਚੀ ਹਜ਼ਾਰ ਰੁਪਏ ਵੱਧ ਚੁੱਕਾ ਹੈ। ਪੱਚੀ ਹਜ਼ਾਰ ਰੁਪਏ ਗੱਡੀ ਉਹ ਮਹਿੰਗੀ ਪਵੇਗੀ।